ਕਿੱਡੀ ਛੇਤੀ ਕਹਿਤਾ ਵਾ, ਉਹਨੂੰ ਨਾ ਕੁਛ ਵੀ ਕਹੀਂ ਤੇ ਕਹਿਣਾ ਕਿਉਂ ਨਹੀਂ ਆ?
ਨਹੀਂ, ਆਪਣੇ ਮਤਲਬ ਬਾਰੇ ਕਰਨਾ ਹੀ ਪੈਂਦਾ ਹੁੰਦਾ ਵਾ, ਲੋੜ ਹੋਵੇ ਤਾਂ ਗਧੇ ਨੂੰ ਬਾਪ ਕਹਿਣਾ ਪੈਂਦਾ ਵਾ। ਪੁੱਤ, ਖਾਣਾ ਕੁਛ? ਲਿਆਵਾਂ ਤੇਰੇ ਵਾਸਤੇ? ਨਮਕੀਨ ਚੌਲ ਬਣੇ ਆ, ਨਾਲ ਮੈਂ ਭਿੰਡੀਆਂ ਦੀ ਸਬਜ਼ੀ ਬਣਾਈ ਆ।
ਭਾਬੀ, ਗੱਲਾਂ ਬਾਅਦ ਚ ਕਰ ਲਿਓ, ਮੈਨੂੰ ਪਾਣੀ ਦਾ ਗਲਾਸ ਲਿਆ ਦਿਓ।
ਸੰਦੀਪ, ਤੂੰ ਰੋਟੀ ਪਾ ਕੇ ਲਿਆਈ ਆ ਤੇ ਪਾਣੀ ਦਾ ਗਲਾਸ ਵੀ ਲੈ ਆਈ ਆਂਦੀ।
ਮੰਮੀ, ਮੈਨੂੰ ਚੇਤਾ ਭੁੱਲ ਗਿਆ, ਫਿਰ ਕੀ ਜੇ ਮੰਗਾ ਲਿਆ ਤੇ।
ਉਹ ਕੰਮ ਕੁਮ ਕਰਕੇ ਥੱਕੀ ਆ, ਰਹਿਣ ਦੇ ਰੁਪਿੰਦਰ, ਮੈਂ ਲਿਆ ਦਿੰਦੀ ਆ।
ਮੰਮੀ, ਗੱਡੀ ਤੇ ਚਾਹੀਦੀ ਆ, ਇਹਦਾ ਮਤਲਬ ਇਹ ਥੋੜੀ ਆ ਉਹਦੇ ਤਰਲੇ ਮਾਰਨੇ ਆ, ਕੰਮ ਅਸੀਂ ਆਪ ਕਰਨਾ ਵਾ।
ਮੇਰਾ ਪੁੱਤ ਨਾ, ਉਹਨੂੰ ਫੋਨ ਫਾਨ ਕਰਦਾ ਰਿਹਾ ਕਰ ਤੇ ਵੱਧ ਘੱਟ ਕੋਈ ਗੱਲ ਨਾ ਕਰੀ। ਹੁਣ ਤੇ ਉਹ ਸਾਡੀਆਂ ਸਾਰੀਆਂ ਗੱਲਾਂ ਮੰਨਣ ਡਏ ਆ।
ਕੋਈ ਗੱਲ ਨਹੀਂ ਭਾਜੀ, ਜੇ ਰੁਪਿੰਦਰ ਦੇ ਸੱਸ ਸਹੁਰੇ ਦੀ ਇਹੋ ਹੀ ਮੰਗ ਵਾ ਨਾ, ਤੇ ਅਸੀਂ ਇਹ ਮੰਗ ਪੂਰੀ ਕਰ ਦਿੰਨੇ ਆ। ਕੀ ਪਤਾ ਗੱਡੀ ਦਿੱਤਿਆਂ ਸਾਡੀ ਕੁੜੀ ਦੀ ਕਦਰ ਹੋਣ ਡਿਆ ਪਈ ਉੱਥੇ।